अ, नमस्कार, आज हमारे पास E M C hospital में बैठे हैं हमारे एक पेशेंट, fifty eight years old, ਅਠਵੰਜਾ साल के हैं। अ, ये Batala से आई हैं माता जी और अ, दो हज़ार बीस में इनको stomach cancer से डायग्नोस किया गया था, यानी कि पेट का cancer. तो अ, जैसे ही डायग्नोसिस हुआ दो हज़ार बीस ऑनवर्ड्स, यानी कि चार साल पहले, इनको दो साल काफ़ी खून वगैरह चढ़ता रहा, बट इम्प्रूवमेंट नहीं हुई, अ, जिसकी वजह से इनको E M C hospital refer किया गया। एंड जब E M C hospital ये आए तो यहाँ पे हमारे अ, जो gastro oncology and gastro surgery department के हेड हैं डॉक्टर रोहित धवन, उन्होंने एग्जामिन किया and surgery was performed on the patient, C A cancer surgery, यानी कि पेट के cancer की surgery करी सर ने। पहले कीमोथेरेपी हुई cancer को ट्रीट करने के लिए और उसके बाद C A cancer C A stomach cancer surgery करी गई पेशेंट पे। तो आइए सबसे पहले पेशेंट से जानते हैं अ, उनका एक्सपीरियंस इस सारी अ, बीमारी के थ्रू। माता जी, आप आप बताना चाहेंगे कि क्या प्रॉब्लम आई थी आपको? सबसे पहले तो ये थोड़ा सा बताइए।
ਠੀਕ ਆ। ਨਮਸਤੇ ਸਰ। ਪਹਿਲੇ ਤਾਂ ਮੇਰੇ ਖੂਨ ਸੜਦਾ ਸੀ, ਭੁੱਖ ਨਹੀਂ ਸੀ ਲੱਗਦੀ, ਜੋ ਮੈਂ ਖਾਂਦੀ ਸੀ ਉਲਟੀ ਵਗੈਰਾ ਬਾਹਰ ਆਉਂਦੀ ਸੀ, ਪੇਟ ਦੁਖਦਾ ਸੀ ਮੇਰਾ ਅਤੇ ਬੁਰਾ ਹਾਲ ਹੁੰਦਾ ਸੀ, ਖੂਨ ਸੜ ਜਾਂਦਾ ਸੀ, ਕਦੀ ਦੋ ਗ੍ਰਾਮ ਰਹਿੰਦਾ ਸੀ, ਕਦੀ ਤਿੰਨ ਗ੍ਰਾਮ ਰਹਿੰਦਾ ਸੀ। ਮੇਰੇ ਕੋਲ ਚੱਲਣ ਫਿਰਨ ਦਾ ਬਹੁਤ ਜ਼ਿਆਦਾ ਦਿੱਕਤ ਸੀ। ਹਰ ਹਸਪਤਾਲ ਵਿੱਚ ਮੈਂ ਰੈਫਰ ਹੋ ਕੇ ਆਪਣਾ ਇਲਾਜ ਕਰਵਾਇਆ, ਪਰ ਨਹੀਂ, ਮੈਂ ਕੋਈ ਪੂਰਾ ਟਰੀਟਮੈਂਟ ਨਹੀਂ ਮਿਲਿਆ। ਜਦੋਂ ਮੈਨੂੰ ਆਰਮੀ ਵਾਲਿਆਂ ਨੇ ਮੈਨੂੰ ਇਸ ਹਸਪਤਾਲ ਵਿੱਚ ਰੈਫਰ ਕੀਤਾ ਅਤੇ ਮੈਨੂੰ ਇੱਥੋਂ ਦੇ ਡਾਕਟਰਾਂ ਨੇ ਚੈੱਕ ਕੀਤਾ। ਉਹਨਾਂ ਨੇ ਪਹਿਲਾਂ ਮੇਰੇ ਉਹ ਸਾਰਾ ਕੁਛ, ਮੇਰੇ ਜੋ ਵੀ ਟੈਸਟ ਵਗੈਰਾ, ਪੈਟ ਸਕੈਨਾਂ ਤੱਕ ਕੀਆ ਅਤੇ ਉਹਨਾਂ ਨੇ ਆਪਣਾ ਪਤਾ ਲੱਗਾ। ਜੋ ਉਹਨਾਂ ਨੂੰ ਪਤਾ ਲੱਗਾ, ਉਹ ਤੁਰੰਤ ਉਹਨਾਂ ਨੇ ਇਲਾਜ ਕੀਤਾ ਮੇਰਾ। ਮੇਰੇ ਕੋਲ ਜੋ ਵੀ ਉਹਨਾਂ ਕੀਮੋਥੈਰੇਪੀਆਂ, ਜੋ ਵੀ ਟੀਕੇ ਲਗਵਾਏ, ਸਾਰਾ ਕੁਛ ਕੀਤਾ, ਨਹੀਂ ਫਿਰ ਵੀ ਨਹੀਂ ਇਹ ਕੰਮ ਠੀਕ ਹੋਇਆ। ਫਿਰ ਉਹਨਾਂ ਨੇ ਮੇਰੀ surgery ਕੀਤੀ। ਪਹਿਲੇ ਮੇਰੇ ਸਟੈਂਟ ਪਾਇਆ, ਸਟੈਂਟ ਕੱਢ ਕੇ ਬਾਅਦ ਵਿੱਚ ਮੇਰੇ ਇਹਨਾਂ ਨੇ surgery ਕੀਤੀ ਆ। ਬਾਈਪਾਸ surgery ਕਰਕੇ ਮੇਰੇ ਫੂਡ ਪਾਈਪਾਂ ਸਾਰੀਆਂ ਚੇਂਜ ਕੀਤੀਆਂ ਇਹਨਾਂ ਨੇ। ਉਸ ਤੋਂ ਬਾਅਦ ਛੇ ਦਿਨ ਬਾਅਦ ਮੇਰੇ ਬਲੀਡ ਆਉਣੀ ਸ਼ੁਰੂ ਹੋ ਗਈ। ਫਿਰ ਡਾਕਟਰਾਂ ਨੇ ਫਿਰ ਮੇਰਾ ਬਹੁਤ ਵਧੀਆ ਟਰੀਟਮੈਂਟ ਕੀਤਾ, ਮੇਰੀ ਬੜੀ ਹੈਲਪ ਕੀਤੀ। ਸਾਰਾ ਮੇਰਾ ਫਿਰ ਟਰੀਟਮੈਂਟ ਖੋਲ੍ਹ ਕੇ ਦੁਬਾਰਾ ਟਰੀਟਮੈਂਟ ਚਾਲੂ ਕੀਆ ਅਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਹੌਲੀ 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 ਠੀਕ ਠੀਕ, ਅੱਜ ਮੈਂ ਆਪ ਜੀ ਦੇ ਸਾਰਿਆਂ ਦੇ ਸਾਹਮਣੇ ਹਾਂ, ਮੈਂ ਬਿਲਕੁਲ ਠੀਕ ਹਾਂ।
हम्म हम्म।
ਮੇਰੀ ਅਜੇ ਵੀ ਡਾਕਟਰ ਬਹੁਤ ਹੈਲਪ ਕਰਦੇ ਆ। ਜਦੋਂ ਮੈਂ ਉੱਥੇ ਪਹੁੰਚਦੀ ਹਾਂ ਤਾਂ ਮੇਰੀ ਬਹੁਤ ਹੈਲਪ ਹੁੰਦੀ ਆ।
ਅੱਛਾ ਮਾਤਾ ਜੀ, ਇਹ ਦੱਸੋ ਸਾਨੂੰ, ਤੁਸੀਂ ਅ, ਅੱਜ ਤੋਂ ਲਗਭਗ ਡੇਢ ਸਾਲ ਪਹਿਲਾਂ ਡਾਕਟਰ ਰੋਹਿਤ ਤੋਂ surgery ਕਰਾਈ E M C hospital ਵਿੱਚ, ਕਫ- ਕਾਫੀ ਵਾਰੀ ਤੁਸੀਂ ਆਏ ਇੱਥੇ, ਕਈ ਦਿਨ ਰਹੇ ਵੀ, ਤੇ ਓਵਰਆਲ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਸੀ?
ਹਾਂਜੀ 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 ਹਾਂਜੀ।
ਕਿ ਤੁਹਾਨੂੰ ਕੋਈ ਦਿੱਕਤ ਆਈ?
ਨਹੀਂ ਨਹੀਂ, ਮੇਰੇ ਇੱਥੇ ਸਾਰੇ ਡਾਕਟਰ ਜਿੰਨੇ ਵੀ ਛੋਟੇ ਮੇਰੇ ਬੱਚਿਆਂ ਵਰਗੇ ਸੀਗੇ, ਜੋ ਬੜੇ ਸੀ ਉਹ ਮੇਰੇ ਭਰਾਵਾਂ ਵਰਗੇ ਸੀਗੇ। ਮੇਰੀ ਬਹੁਤ ਹੈਲਪ ਕੀਤੀ ਸਾਰਿਆਂ ਨੇ। ਇੱਥੇ ਮੇਰੀ ਇੰਨੀ ਜਾਣਕਾਰੀ ਹੋ ਗਈ ਕਿ ਮੈਂ ਹੋਰ ਵੀ ਮਰੀਜ਼ਾਂ ਨੂੰ ਬਹੁਤ ਤੁਹਾਨੂੰ ਦੱਸਿਆ ਕਿ ਬਹੁਤ ਜ਼ਿਆਦਾ ਮਰੀਜ਼ ਮੇਰੇ ਤੋਂ ਬਾਅਦ ਇੱਥੇ ਆਏ। ਹਾਂਜੀ, ਜੋ ਇੱਥੇ ਹੈੱਡ ਹੈੱਡ ਡਾਕਟਰ ਵਾ, ਉਹ ਵੀ ਇੰਨਾ ਮੇਰੀ ਇੱਜ਼ਤ ਕਰਦੇ ਰਹੇ ਕਿ ਬਹੁਤ ਜ਼ਿਆਦਾ। ਹਾਂ,
ਜਿਹੜੇ ਹੋਰ ਕਈ ਲੋਕ ਇਸ ਵੀਡੀਓ ਨੂੰ ਵੇਖਣਗੇ ਜਿਨ੍ਹਾਂ ਨੂੰ ਸੇਮ ਪ੍ਰੋਬਲਮ ਹੈ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ ਹਾਂਜੀ। ਉਹਨਾਂ ਨੂੰ ਮੈਂ ਇਹੀ ਕਹੂੰਗੀ ਕਿ ਬਹੁਤ ਵਧੀਆ ਡਾਕਟਰ ਆ, ਬਾਹਰਲੇ ਮੁਲਕ ਤੋਂ ਡਾਕਟਰ ਸਾਹਿਬ ਆਏ ਆ, ਜੋ ਮੇਰੇ ਬੇਟਿਆਂ ਵਰਗੇ ਸੀ, ਜਿਨ੍ਹਾਂ ਨੇ ਮੇਰੇ ਬੈੱਡ ਉੱਤੇ ਬੈਠਣਾ ਵੀ ਉਹਨਾਂ ਨੇ ਮੇਰੇ ਵਾਸਤੇ ਇਹ ਗੱਲ ਕਹੀ ਕਿ ਮੈਂ ਆਪਣੀ ਬੀਜੀ ਵਰਗੀ, ਮਾਤਾ ਵਰਗੀ ਸਮਝਦਾ। ਮੇਰੇ ਬੈੱਡ 'ਤੇ ਬਹਿ ਕੇ ਮੇਰਾ ਹਾਲ ਚਾਲ ਪੁੱਛਿਆ, ਇਹ ਨਹੀਂ ਕਿ ਮੇਰੇ ਤੋਂ ਦੂਰ ਨਹੀਂ ਰਹੇ।
ਤੇ ਤੇ ਲੋਕਾਂ ਨੂੰ ਇਹ ਦੱਸਣਾ ਚਾਹੋਗੇ ਕਿ ਇਹ ਜੇ ਕਿਸੇ ਨੂੰ ਇਹ ਬਿਮਾਰੀ ਹੋ ਗਈ ਹੈ ਤੇ ਇਹੋ ਜਿਹੀ ਕੋਈ ਗੱਲ ਨਹੀਂ ਘਬਰਾਉਣ ਦੀ, ਇਹਦਾ ਇਲਾਜ ਵੀ ਹੈਗਾ ਹੈ।
ਹਾਂਜੀ। ਅਤੇ ਹਾਂਜੀ ਹਾਂਜੀ, ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਆਪਾਂ ਡਾਕਟਰਾਂ ਦੀ ਸਲਾਹ ਲੈਂਦੇ ਹਾਂ ਜਾ ਕੇ, ਅਤੇ ਡਾਕਟਰ ਮੈਂ ਸਾਨੂੰ ਚੰਗਾ ਟਰੀਟਮੈਂਟ ਦੇਣਗੇ।
ਹੂੰ
ਜੇ ਅਸੀਂ ਠੀਕ ਹੋਵਾਂਗੇ, ਅਸੀਂ ਹੋਰ ਵੀ ਭੈਣ ਭਾਈਆਂ ਨੂੰ ਕਵਾਂਗੇ, ਜਿਸ ਨੂੰ ਵੀ ਇਹ ਕੋਈ ਬਿਮਾਰੀ ਆ, ਜਿਵੇਂ ਵੀ ਆ, ਇਹਨਾਂ ਡਾਕਟਰਾਂ ਕੋਲ ਆਓ, ਆਪਣਾ ਟਰੀਟਮੈਂਟ ਕਰਵਾਓ ਅਤੇ ਆਪਣਾ ਖੁਸ਼ ਹੋ ਕੇ ਆਪਣੇ ਘਰ ਜਾਓ।
ਡਾਕਟਰ ਰੋਹਿਤ ਧਵਨ ਬਾਰੇ ਕੁਝ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ, ਇਹ ਤਾਂ ਬਹੁਤ ਹੀ ਚੰਗੇ ਆ, ਮੈਂ ਕੋਈ ਸਿਫਤ ਹੀ ਨਹੀਂ ਇਹਨਾਂ ਦੀ ਕਰ ਸਕਦੀ, ਕਿਉਂਕਿ ਰੱਬ ਵਰਗੇ ਮੈਨੂੰ ਮਿਲੇ। ਜੋ ਮੈਂ ਇਸ ਵੈਂਟੀਲੇਟਰ ਸੀ, ਵੈਂਟੀਲੇਟਰ 'ਤੇ ਮੈਨੂੰ ਮੈਂ ਆਪਣੇ ਗੁਰੂ ਰਾਮਦਾਸ ਅੱਗੇ ਹੱਥ ਜੋੜ ਕੇ ਇਹ ਕਿਹਾ ਸੀ ਕਿ ਵਾਹਿਗੁਰੂ, ਜੇ ਮੈਨੂੰ ਖੜਨਾ ਸਭ ਨਾਲੋਂ ਮੇਰਾ ਮੋਹ ਤੋੜ ਦੇ, ਅਤੇ ਪਰ ਐਸਾ ਇਹਨਾਂ ਨੇ ਮੇਰਾ ਰੱਬ ਸਮਝ ਕੇ ਇਹਨਾਂ ਨੂੰ ਮੈਂ ਆਪਣਾ ਟਰੀਟਮੈਂਟ ਇਹਨਾਂ ਮੇਰਾ ਕੀਤਾ ਅਤੇ ਮੈਨੂੰ ਇਹਨਾਂ ਤੋਂ ਰੱਬ ਵਰਗੀ ਹੈਲਪ ਮਿਲੀ।
ਹਾਂਜੀ।
ਗੁਰੂ ਮਹਾਰਾਜ ਨੇ ਮੇਰੀ ਬੜੀ ਮਦਦ ਕੀਤੀ, ਵਾਹਿਗੁਰੂ ਨੇ। ਇਹਨਾਂ ਵਿੱਚੋਂ ਵੀ ਇਹਨਾਂ ਨੇ ਮੈਨੂੰ ਡਾਕਟਰ ਨੇ ਇਹ ਕਿਹਾ ਕਿ ਵੀ ਮੈਨੂੰ ਮਾਤਾ ਜੀ ਤੁਹਾਡੇ ਵਿੱਚੋਂ ਮੈਨੂੰ ਰੱਬ ਦਿਸਦਾ, ਮੈਨੂੰ ਤਾਂ ਮੈਂ ਤੁਹਾਨੂੰ ਆਪਣੇ ਮਾਤਾ ਤੋਂ ਜ਼ਿਆਦਾ ਉੱਪਰ ਸਮਝਦਾ, ਆਪਣੇ ਮਾਵਾਂ ਤੋਂ ਵੀ ਉੱਪਰ ਇਹਨਾਂ ਨੇ ਮੇਰੀ ਇੱਜ਼ਤ ਮੈਨੂੰ ਦਿੱਤੀ। ਮੇਰੇ ਬੇਟੇ ਨੂੰ ਵੀ ਬਹੁਤ ਹੌਸਲਾ ਦਿੱਤਾ। ਜੋ ਮੇਰੇ ਬੇਟੀਆਂ ਆਉਂਦੀਆਂ ਸੀ ਮੇਰਾ ਪਤਾ ਲੈਣ, ਉਹਨਾਂ ਨੂੰ ਵੀ ਇਹਨਾਂ ਨੇ ਬਹੁਤ ਹੌਸਲਾ ਦਿੱਤਾ। ਮੈਨੂੰ ਇਹੋ ਜਿਹਾ ਕੋਈ ਡਾਕਟਰ ਅੱਜ ਤੱਕ ਦੁਨੀਆ 'ਤੇ ਨਹੀਂ ਮਿਲਿਆ। ਮੈਂ ਬਹੁਤ ਟਰੀਟਮੈਂਟ ਲਏ। ਹਾਂਜੀ
ਅ, ਹੁਣ ਤੁਸੀਂ ਚੱਲ ਫਿਰ ਸਕਦੇ ਹੋ ਆਪਣਾ ਨਾਰਮਲ ਸਾਰਾ?
ਹਾਂਜੀ ਹਾਂਜੀ, ਚ ਚੱਲ ਫਿਰ ਸਕਦੀ ਹੂੰ, ਆਪੇ ਇਸ਼ਨਾਨ ਕਰ ਲੈਂਦੀ ਹਾਂ। ਮੈਂ ਆਪਣੇ ਕੱਪੜੇ ਆਪ ਧੋਂਦੀ ਹਾਂ। ਮੈਂ ਤਾਂ ਆਪਣੀ ਨੂੰਹ ਨੂੰ ਵੀ ਕੋਈ ਬਾਹਰ ਨਹੀਂ ਪਾਉਂਦੀ। ਹਾਂ, ਆਪੇ ਖਾਣਾ ਲੈ ਕੇ ਵੀ ਖਾ ਲੈਂਦੀ ਹਾਂ। ਹਾਂਜੀ, ਜਦੋਂ ਕਿਸੇ ਦਾ ਨਹੀਂ ਟਾਈਮ ਹੁੰਦਾ, ਆਪ ਹੀ ਸਾਰਾ ਕੁਛ ਕਰ ਲੈਂਦੀ ਹਾਂ। ਹਾਂਜੀ
ਤੇ ਇਸ ਪੂਰੇ ਅ, ਇਲਾਜ ਦੇ ਦੌਰਾਨ ਇਹ ਵੀ ਇੰਪੋਰਟੈਂਟ ਹੈ ਮਰੀਜ਼ਾਂ ਵਾਸਤੇ ਕਿ ਰੈਗੂਲਰਲੀ ਆਪਣੇ ਡਾਕਟਰ ਨੂੰ ਆ ਕੇ ਵਿਖਾਣ, ਹੈ ਨਾ, ਹਸਪਤਾਲ ਆਉਣ, ਡਾਕਟਰਾਂ ਨੂੰ ਵਿਖਾਣ, ਤੇ ਰੈਗੂਲਰ ਫੋਲੋ ਅਪ ਬੜਾ ਜ਼ਰੂਰੀ ਹੈ ਮਰੀਜ਼ਾਂ ਵਾਸਤੇ ਕਿ ਆਓ ਹਸਪਤਾਲ ਆਓ, ਡਾਕਟਰ ਨੂੰ ਮਿਲੋ, ਹੈ ਨਾ, ਇਹ ਵੀ ਬੜੀ ਇੰਪੋਰਟੈਂਟ ਚੀਜ਼ ਹੈ ਸਾਰੇ ਮਰੀਜ਼ਾਂ ਵਾਸਤੇ।
ਹਾਂਜੀ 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 ਹਾਂ ਹਾਂਜੀ ਹਾਂਜੀ, ਇੰਪੋਰਟੈਂਟ। ਹਾਂਜੀ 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 ਹਾਂਜੀ।
ਠੀਕ ਹੈ, Thank you ਮਾਤਾ ਜੀ।
Doctor Rohit Dhawan, welcome. Sir, जैसे कि माता जी ने बताया कि stomach cancer की उनको काफ़ी गंभीर बीमारी थी, तो आप सर थोड़ा stomach cancer के बारे में बताइए एंड ये भी बताइए कि जैसे इस केस में आपने ट्रीटमेंट किया तो क्या इसका ट्रीटमेंट क्या रहता है इस ऐसे कैंसर्स का?
Thank you, Samiksha, and uh, very good afternoon to everyone. Uh, <clears throat> stomach cancer basically patient present ਕਰਦੇ ਨੇ weight loss ਦੇ ਨਾਲ, ਭੁੱਖ ਨਾ ਲੱਗਣਾ, ਉਹਨਾਂ ਨੂੰ ਕਈ ਵਾਰੀ ਲੈਟਰਿਨ 'ਚ ਖੂਨ ਆਉਂਦਾ ਜਾਂ ਕਾਲੇ ਰੰਗ ਦੀ ਲੈਟਰਿਨ ਆਉਂਦੀ ਹੈ, ਜਾਂ ਕਈ ਵਾਰੀ ਉਹ ਅ, ਖਾਣੇ ਦੀ ਰੁਕਾਵਟ ਦੀ ਵਜ੍ਹਾ ਨਾਲ ਪ੍ਰੈਜ਼ੈਂਟ ਕਰ ਕਰਦੇ ਨੇ, ਜਿਹਦੇ ਵਿੱਚ ਮੇਨਲੀ ਇਹ ਰਹਿੰਦਾ ਹੈ ਕਿ ਪੇਸ਼ੈਂਟ ਨੇ ਸਵੇਰੇ ਖਾਣਾ ਖਾਧਾ, ਉਹ ਚਾਰ ਘੰਟੇ ਬਾਅਦ ਜਾਂ ਛੇ ਘੰਟੇ ਬਾਅਦ ਜਾਂ ਈਵਨਿੰਗ ਦੇ ਵਿੱਚ ਜਦੋਂ ਵੀ ਉਹ ਵੋਮਿਟ ਕਰਨਗੇ, ਜੋ ਖਾਧਾ ਹੋਏਗਾ ਉਹੀ ਬਾਹਰ ਆ ਜਾਂਦਾ ਹੈ, ਕਿ that is a ਰੁਕਾਵਟ। ਸੋ ਇਹਦਾ ਟਾਈਮਲੀ ਡਾਇਗਨੋਸ ਕਰਨਾ ਬਹੁਤ ਜ਼ਰੂਰੀ ਹੈ। ਅਗਰ ਆਪਾਂ ਟਾਈਮਲੀ ਡਾਇਗਨੋਸ ਕਰਦੇ ਹਾਂ, so with all the facilities ਜਿਹੜੀਆਂ ਸਾਡੇ ਹਸਪੀਟਲਸ ਦੇ ਵਿੱਚ ਨੇ, we can give best of the treatment to the patient.
Sir, ऐसी कोई स्पेशलाइज्ड इक्विपमेंट जो हम E M C hospital में यूज़ कर रहे हैं जिसके बारे में आप व्यूअर्स को बताएंगे कि कैसे इनको यूज़ करके सक्सेसफुल सर्जरीज परफॉर्म की जा रही हैं हमारे डिपार्टमेंट में?
या uh, इस क्वेश्चन को मैं इस हिसाब से लूँगा कि पेशेंट का nutritional buildup, which our nutritionist जो देखते हैं वो बहुत अच्छे से करते हैं। प्री ऑपरेटिव, किसी भी surgery के सक्सेसफुल के लिए pre operative this workup is very important, nutritional and everything. And after that patient का भी समझना, पेशेंट के अटेंडेंट्स का भी समझना कि प्रॉब्लम क्या है, उसको कैसे ट्रीट करना है। सेकंड हम आते हैं उस पर कि हमारे equipments, we are dealing with the state of the art equipments. We are using the I C G techniques, जिसमें हम लोग कॉन्ट्रास्ट देते हैं अनास्टमोसिस से पहले, जोड़ने से पहले, और जोड़ने के बाद भी हम लोग कॉन्ट्रास्ट से देखते हैं। डेफिनेटली ये टेक्निकलिटीज़ जहाँ पे होती हैं तो सक्सेस ऑफ surgery इम्प्रूव होता है। सो ये कलेक्टिव एक एफर्ट है। और आपके क्वेश्चन के रिगार्डिंग मैं ये बोलना चाहूँगा कि जो हम लोग यहाँ पे यूज़ कर रहे हैं instruments and technologies, these all are the state of the art technologies.
hmm तो जैसा कि डॉक्टर रोहित धवन ने बताया, he is the head of gastro onco surgery at E M C Group of Hospitals. For a successful uh, results of any cancer surgery, there are various uh, reasons which, which various uh, departments that work together. For example, uh, as he said, number one, the nutrition department plays an important role. Then the laboratory investigations, they play an important role. Uh, apart from that, you need to have a comprehensive cancer care department for chemotherapies, which we also have at E M C Group of Hospitals. तो कोई भी मरीज़ जिनको किसी भी तरह के cancer से पीड़ित हैं, E M C group of hospitals में कीमोथेरेपी से लेके cancer surgery से लेके हर तरह के कॉम्प्रिहेंसिव ट्रीटमेंट ऑप्शंस अवेलेबल हैं and as said by our consultant as well, state of the art equipment हमारे पास अवेलेबल है। हमारे पास well equipped O Ts, And best equipments available हैं यहाँ पे। तो कोई भी मरीज़ जो इसको देख रहे हैं, जो ऐसी बीमारी से किसी से पीड़ित हैं, अ, उन्हें घबराने की कोई ज़रूरत नहीं है। E M C group of hospitals में आएँ, आप डॉक्टर रोहित धवन से O P D में कंसल्टेशन कर सकते हैं एंड अपनी बीमारी का सक्सेसफुल इलाज पा सकते हैं।